ਪਿਆਰਿਓ, ਸ਼ਾਉਲ ਜੋ ਗਧਿਆਂ ਨੂੰ ਚਰਾਇਆ ਕਰਦਾ ਸੀ, ਪਰਮੇਸ਼ਵਰ ਨੇ ਉਹਦੇ ਤੇ ਤਰਸ ਕੀਤਾ, ਇਜ਼ਰਾਈਲ ਦੇ ਉੱਪਰ ਪਹਿਲੇ ਰਾਜੇ ਦੇ ਰੂਪ 'ਚ ਚੁਣ ਲਿਆ। ਇਹ ਅਦਭੁਤ ਆ। ਸਾਡਾ ਪਰਮੇਸ਼ਵਰ ਨਾਯੋਗ ਇਨਸਾਨਾਂ ਨੂੰ ਵੀ ਚੁਣਦਾ, ਜਿਨ੍ਹਾਂ ਦੇ ਕੋਲ ਕੋਈ ਯੋਗਤਾ ਨਹੀਂ, ਉਹਨਾਂ ਨੂੰ ਵੀ ਆਸ਼ੀਸ਼ ਦਿੰਦਾ ਹੈ। ਅੱਜ ਅਸੀਂ ਜੋ ਕੁਝ ਵੀ ਹਾਂ, ਸਾਡੀ ਯੋਗਤਾ, ਸਾਡਾ ਟੈਲੈਂਟ, ਅਸੀਂ ਉਸ ਦੇ ਕਾਰਨ ਬਿਲਕੁਲ ਵੀ ਨਹੀਂ ਹਾਂ। ਪਰਮੇਸ਼ਵਰ ਨੇ ਜਦੋਂ ਸ਼ਾਉਲ ਵਰਗੇ ਨੂੰ ਰਾਜਾ ਨਿਯੁਕਤ ਕੀਤਾ, ਉਸ ਤੋਂ ਬਾਅਦ ਉਸ ਨੂੰ ਜੋ ਅਹੁਦਾ ਦਿੱਤਾ ਗਿਆ ਸੀ, ਉਸ ਦਾ ਧਿਆਨ ਰੱਖਣ ਦੇ ਲਈ ਉਸ ਨੂੰ ਨਿਗਰਾਨੀ ਕਰਨੀ ਚਾਹੀਦੀ ਸੀ। ਪਰਮੇਸ਼ਵਰ ਨੇ ਸ਼ਾਉਲ ਵਰਗੇ ਨਾਯੋਗ ਵਿਅਕਤੀ ਨੂੰ ਰਾਜਾ ਬਣਾਇਆ। ਉਸ ਨੂੰ ਜੋ ਅਹੁਦਾ ਦਿੱਤਾ ਗਿਆ ਸੀ, ਉਸ ਨੂੰ ਜੋ ਰਾਜ ਦਿੱਤਾ ਗਿਆ ਸੀ, ਉਹਦੇ ਲਈ ਉਸ ਨੇ ਬਹੁਤ ਹੀ ਧਿਆਨ ਦੇ ਨਾਲ ਰਹਿਣਾ ਸੀ। ਅਸੀਂ ਇੱਕ ਸਮੇਂ ਪਾਪ ਦੇ ਵਿੱਚ ਸੀ, ਅੰਧਕਾਰ ਦੇ ਵਿੱਚ ਸੀ, ਅਸੀਂ ਸ਼ੈਤਾਨ ਦੇ ਹੱਥਾਂ ਦੇ ਵਿੱਚ ਗੁਲਾਮ ਸੀ, ਲੇਕਿਨ ਐਸੇ ਹਾਲਾਤਾਂ ਵਿੱਚੋਂ, ਪਾਪ ਦੇ ਬੰਧਨਾਂ ਦੇ ਵਿੱਚੋਂ ਪਰਮੇਸ਼ਵਰ ਨੇ ਸਾਨੂੰ ਬਾਹਰ ਕੱਢਿਆ। ਛੁਡਾਇਆ ਹੀ ਨਹੀਂ, ਪਰਮੇਸ਼ਵਰ ਨੇ ਸਾਨੂੰ ਆਪਣੇ ਅਧਿਕਾਰੀ ਬਣਾ ਲਿਆ, ਸਾਨੂੰ ਆਪਣੇ ਵਾਰਿਸ ਵੀ ਪਰਮੇਸ਼ਵਰ ਨੇ ਬਣਾ ਲਿਆ ਅਤੇ ਸਾਨੂੰ ਉਸ ਨੇ ਆਪਣੇ ਗਵਾਹ ਵੀ ਬਣਾ ਲਿਆ ਅਤੇ ਅਸੀਂ ਉਹਦੀ ਸੇਵਾ ਕਰ ਸਕੇ ਐਸਾ ਮੌਕਾ ਵੀ ਦਿੱਤਾ। ਪਰਮੇਸ਼ਵਰ ਦੀ ਸਾਡੇ ਤੇ ਵੱਡੀ ਕਿਰਪਾ ਹੈ। ਸਾਨੂੰ ਦਿੱਤੀ ਗਈ ਇਸ ਗਵਾਹੀ ਨੂੰ ਅਤੇ ਆਸ਼ੀਸ਼ ਨੂੰ, ਦਿੱਤੀ ਗਈ ਇਸ ਸਥਿਤੀ ਨੂੰ, ਦਿੱਤੇ ਗਏ ਅਹੁਦੇ ਨੂੰ, ਦਿੱਤੀ ਹੋਈ ਸੇਵਾ ਦੀ ਕੀ ਕਰਨੀ ਆ? ਰਾਖੀ ਕਰਨੀ ਆ। ਸਮਝ ਗਏ ਹੋ ਨਾ? ਸੰਭਾਲਣਾ ਹੈ। ਹੁਣ ਇੱਥੇ ਅਸੀਂ ਕੀ ਵੇਖਦੇ ਹਾਂ? ਪਰਮੇਸ਼ਵਰ ਨੇ ਸ਼ਾਉਲ ਨੂੰ ਅਹੁਦਾ ਦਿੱਤਾ, ਅਧਿਕਾਰ ਦਿੱਤਾ ਅਤੇ ਉਸ ਨੇ ਹੁਣ ਉਸ ਰਾਜ ਦੀ ਰਾਖੀ ਕਰਨੀ ਸੀ ਅਤੇ ਉਸ ਨੇ ਆਪਣੇ ਅਹੁਦੇ ਨੂੰ ਵੀ ਬਚਾਉਣਾ ਸੀ। ਜੇ ਰਾਜ ਹੈ ਤਾਂ ਆਮ ਤੌਰ ਤੇ ਦੁਸ਼ਮਣ ਵੀ ਹੋਣਗੇ ਅਤੇ ਉਹ ਦੁਸ਼ਮਣ ਕਿਸੇ ਨਾ ਕਿਸੇ ਦਿਨ ਉਸ ਰਾਜ ਤੇ ਹਮਲਾ ਤਾਂ ਕਰਨਗੇ। ਜਿਸ ਨੇ ਉਸ ਦੇਸ਼ ਨੂੰ ਬਚਾਉਣਾ ਹੈ, ਉਸ ਦੇਸ਼ ਦੀ ਰਾਖੀ ਕਰਨੀ ਆ ਅਤੇ ਆਪਣੇ ਅਹੁਦੇ ਨੂੰ ਵੀ ਬਚਾਉਣਾ ਹੈ, ਉਸ ਸ਼ਾਉਲ ਨੂੰ ਹਮੇਸ਼ਾ ਚੌਕਸ ਰਹਿਣਾ ਚਾਹੀਦਾ ਸੀ। ਜੇ ਦੁਸ਼ਮਣ ਅਚਾਨਕ ਉਹਨਾਂ ਤੇ ਹਮਲਾ ਕਰ ਦਵੇ, ਉਹਨਾਂ ਨਾਲ ਲੜਨ ਦੇ ਲਈ ਉਹਨਾਂ ਕੋਲ ਹਥਿਆਰ ਵੀ ਹੋਣੇ ਚਾਹੀਦੇ ਆ। ਸਾਰੇ ਹਥਿਆਰ ਹੋਣੇ ਚਾਹੀਦੇ। ਭੈਣੋ ਤੇ ਭਰਾਵੋ, ਜੇ ਮੈਂ ਰਾਜ ਦੇ ਬਾਰੇ ਗੱਲ ਕਰ ਰਿਹਾ ਹਾਂ ਤਾਂ ਤੁਹਾਡਾ ਵੀ ਇੱਕ ਰਾਜ ਹੈ, ਮੰਨਦੇ ਹੋ ਜਾਂ ਨਹੀਂ? ਤੁਹਾਡਾ ਵੀ ਇੱਕ ਰਾਜ ਹੈ, ਤੁਹਾਡਾ ਪਰਿਵਾਰ ਵੀ ਤੁਹਾਡਾ ਇੱਕ ਰਾਜ ਹੈ। ਜੇ ਉਸ ਪਰਿਵਾਰ ਦੇ ਤੁਸੀਂ ਰਾਜੇ ਹੋ, ਤੁਹਾਡੀ ਪਤਨੀ ਰਾਣੀ ਆ, ਤੁਹਾਡੇ ਬੱਚੇ ਵਾਰਸ ਆ, ਤੁਹਾਡਾ ਪਰਿਵਾਰ ਛੋਟਾ ਰਾਜ ਹੈ।
ਉਹ ਰਾਜ ਪਰਮੇਸ਼ਵਰ ਨੇ ਤੁਹਾਨੂੰ ਦਿੱਤਾ ਅਤੇ ਉਸ ਨੂੰ ਸੰਭਾਲਣ ਦੀ ਜ਼ਿੰਮੇਵਾਰੀ ਪਿਤਾ ਦੇ ਰੂਪ 'ਚ, ਮਾਂ ਦੇ ਰੂਪ 'ਚ, ਰਾਣੀ ਦੇ ਰੂਪ 'ਚ, ਰਾਜੇ ਦੇ ਰੂਪ 'ਚ ਤੁਹਾਡੀ ਆ। ਉਸ ਰਾਜ ਦੇ ਵਿੱਚ ਕੌਣ ਆ? ਤੁਹਾਡੇ ਬੱਚੇ। ਉਹਨਾਂ ਬੱਚਿਆਂ ਦੀ ਰਾਖੀ ਕਰਨ ਦੀ ਜ਼ਿੰਮੇਵਾਰੀ ਤੁਹਾਡੇ ਉੱਪਰ ਆ। ਹੁਣ ਗੌਰ ਕਰਿਓ, ਇਜ਼ਰਾਈਲੀਆਂ ਦੇ ਜਾਨੀ ਦੁਸ਼ਮਣ ਕੌਣ ਆ ਤੁਸੀਂ ਜਾਣਦੇ ਹੋ? ਇਜ਼ਰਾਈਲੀਆਂ ਦੇ ਜਾਨੀ ਦੁਸ਼ਮਣ ਫਲਿਸਤੀ ਲੋਕ ਆ, ਸ਼ੁਰੂਆਤ ਤੋਂ ਹੀ। ਹੁਣ ਸ਼ਾਉਲ ਦੇ ਉੱਪਰ ਹਮਲਾ ਕਰਕੇ ਸ਼ਾਉਲ ਨੂੰ ਅਤੇ ਸ਼ਾਉਲ ਦਾ ਜੋ ਕੁਝ ਵੀ ਸੀ, ਜਿੰਨੇ ਸਭ ਕੁਝ ਤੇ ਕਬਜ਼ਾ ਕਰ ਲਿਆ ਸੀ, ਉਹ ਕਿਹੜਾ ਰਾਜਾ ਸੀ ਦੱਸੋ? ਕੌਣ ਸੀਗੇ? ਫਲਿਸਤੀ ਸੀ। ਸ਼ਾਉਲ ਨੇ ਆਤਮ ਹੱਤਿਆ ਕਰ ਲਈ ਨਾ। ਕਿਹਦੇ ਨਾਲ ਲੜਨ ਗਿਆ ਸੀ? ਫਲਿਸਤੀਆਂ ਦੇ ਨਾਲ ਲੜਨ ਗਿਆ ਸੀ। ਫਲਿਸਤੀ ਹਮਲਾ ਕਰ ਰਿਹਾ ਇਹ ਜਾਣ ਕੇ, ਉਹਨਾਂ ਫਲਿਸਤੀਆਂ ਤੇ ਜਿੱਤ ਪਾਉਣੀ ਆ ਸੋਚ ਕੇ, ਸ਼ਾਉਲ, ਸ਼ਾਉਲ ਦਾ ਪੁੱਤਰ ਯੋਨਾਤਾਨ ਅਤੇ ਉਹਦੇ ਸਾਰੇ ਪੁੱਤਰ ਮਿਲ ਕੇ ਉਹ ਫਲਿਸਤੀਆਂ ਦੇ ਵਿਰੁੱਧ ਯੁੱਧ ਕਰਦੇ ਸਮੇਂ ਪਿਆਰਿਓ ਹਾਰ ਗਏ। ਯੋਨਾਤਾਨ ਮਾਰ ਦਿੱਤਾ ਗਿਆ, ਉਹਦੇ ਬੱਚੇ ਉਹਦੇ ਸਾਹਮਣੇ ਮਾਰ ਦਿੱਤੇ ਗਏ। ਸ਼ਾਉਲ ਇਹ ਬਰਦਾਸ਼ਤ ਨਾ ਕਰ ਸਕਿਆ, ਹਾਰ ਗਿਆ, ਇਸ ਗੱਲ ਨੂੰ ਉਹ ਬਰਦਾਸ਼ਤ ਨਾ ਕਰ ਸਕਿਆ, ਆਪਣੀ ਤਲਵਾਰ ਦੇ ਨਾਲ ਉਹ ਮਰ ਗਿਆ। ਸ਼ਾਉਲ ਕਿਉਂ ਹਾਰ ਗਿਆ? ਸ਼ਾਉਲ ਨੇ ਕਿਉਂ ਆਪਣੇ ਰਾਜ ਨੂੰ ਗਵਾ ਲਿਆ? ਉਸ ਨੂੰ ਰਾਜਾ ਹੋਣ ਦਾ ਜੋ ਅਧਿਕਾਰ ਮਿਲਿਆ, ਉਸ ਨੂੰ ਉਹਨੇ ਕਿਉਂ ਗਵਾਇਆ? ਰਾਜੇ ਦੇ ਰੂਪ 'ਚ ਜੋ ਅਹੁਦਾ ਉਹਨਾਂ ਨੂੰ ਦਿੱਤਾ ਗਿਆ ਸੀ, ਉਹ ਉਹਨਾਂ ਲਈ ਇੱਕ ਮੌਕਾ ਸੀ। ਸ਼ਾਉਲ ਨੂੰ ਪਰਮੇਸ਼ਵਰ ਨੇ ਜੋ ਮੌਕਾ ਦਿੱਤਾ, ਜੋ ਰਾਜ ਦਿੱਤਾ, ਉਸ ਨੂੰ ਉਸਨੇ ਗਵਾ ਲਿਆ। ਕਿਉਂ ਗਵਾਇਆ? ਆਓ ਵੇਖਦੇ ਹਾਂ। ਉਸ ਦੇ ਪਿੱਛੇ ਜਿਹੜਾ ਵੱਡਾ ਕਾਰਨ ਸੀ, ਉਸ ਨੂੰ ਪੜ੍ਹ ਰਹੇ ਹਾਂ। ਉਹ ਕੀ ਆ? ਪਹਿਲਾ ਸ਼ੈਮੂਅਲ 13ਵਾਂ ਅਧਿਆਇ 19ਵਾਂ ਵਚਨ। ਇਜ਼ਰਾਈਲ ਦੇ ਸਾਰੇ ਦੇਸ਼ 'ਚ ਲੁਹਾਰ ਕਿਤੇ ਵੀ ਨਹੀਂ ਮਿਲਦੇ ਸੀ, ਕਿਉਂਕਿ ਫਲਿਸਤੀਆਂ ਨੇ ਕਿਹਾ ਸੀ ਇਬਰੀ ਤਲਵਾਰ ਜਾਂ ਬਰਛੀ ਬਣਾ ਨਾ ਸਕਣ। ਅੱਗੇ ਵੇਖਾਂਗੇ 22ਵਾਂ ਵਚਨ। ਇਸ ਲਈ ਯੁੱਧ ਦੇ ਦਿਨ ਸ਼ਾਉਲ ਅਤੇ ਯੋਨਾਤਾਨ ਦੇ ਸਾਥੀਆਂ ਵਿੱਚੋਂ ਕੀ ਆ? ਕਿਸੇ ਦੇ ਕੋਲ ਨਾ ਤਾਂ ਤਲਵਾਰ ਸੀ, ਨਾ ਹੀ ਬਰਛੀ ਸੀ। ਕੀ ਸ਼ਾਉਲ ਦੇ ਕੋਲ ਅਕਲ ਹੈ ਪਿਆਰਿਓ? ਆਪਣੇ ਰਾਜ ਨੂੰ ਬਚਾਉਣ ਦੀ ਜ਼ਿੰਮੇਵਾਰੀ ਸ਼ਾਉਲ ਦੀ ਸੀ। ਆਪਣੇ ਰਾਜ ਨੂੰ ਬਚਾਉਣ ਦੀ ਜ਼ਿੰਮੇਵਾਰੀ ਪਿਤਾ ਦੇ ਰੂਪ 'ਚ, ਮਾਂ ਦੇ ਰੂਪ 'ਚ ਤੁਹਾਡੇ ਉੱਪਰ ਆ। ਤੁਹਾਡਾ ਰਾਜ ਕੀ ਆ ਦੱਸੋ? ਤੁਹਾਡਾ ਪਰਿਵਾਰ।
ਆਪਣੇ ਘਰ ਦੀ ਰਾਖੀ ਕਰਨ ਵਾਲੀ ਪਤਨੀ, ਤੁਹਾਡਾ ਘਰ ਹੀ ਤੁਹਾਡਾ ਰਾਜ ਆ, ਤੁਹਾਡੇ ਬੱਚੇ ਹੀ ਤੁਹਾਡੀ ਪ੍ਰਜਾ ਹੈ। ਜਵਾਨ ਬੱਚਿਓ ਸੁਣੋ, ਤੁਹਾਡਾ ਪਰਿਵਾਰ ਹੀ ਤੁਹਾਡਾ ਰਾਜ ਹੈ। ਉਸ ਰਾਜ ਨੂੰ ਬਚਾਉਣ ਦੀ ਜ਼ਿੰਮੇਵਾਰੀ ਮਾਂ-ਬਾਪ ਦੇ ਰੂਪ 'ਚ ਪਿਆਰਿਓ ਤੁਹਾਡੇ ਉੱਪਰ ਆ। ਯਾਦ ਰੱਖੋ, ਕਿਵੇਂ ਬਚਾਉਣਾ ਹੈ? ਸ਼ੈਤਾਨ ਦੀਆਂ ਯੁਕਤੀਆਂ ਦੇ ਵਿੱਚੋਂ, ਸ਼ੈਤਾਨ ਦੇ ਚਲਾਉਣ ਵਾਲੇ ਅੱਗ ਵਾਲੇ ਤੀਰਾਂ ਵਿੱਚੋਂ, ਸ਼ੈਤਾਨ ਜੋ ਪ੍ਰੀਖਿਆਵਾਂ ਲਿਆਉਂਦਾ ਉਹਨਾਂ ਦੇ ਵਿੱਚੋਂ, ਸ਼ੈਤਾਨ ਜੋ ਕਈ ਤਰ੍ਹਾਂ ਦੀਆਂ ਮੁਸੀਬਤਾਂ ਲੈ ਕੇ ਆਉਂਦਾ ਹੈ, ਆਰਥਿਕ ਤੰਗੀਆਂ ਵਿੱਚੋਂ, ਬਿਮਾਰੀ ਵਿੱਚੋਂ ਅਤੇ ਕਈ ਪਰੇਸ਼ਾਨੀਆਂ ਦੇ ਵਿੱਚੋਂ। ਜੇ ਤੁਸੀਂ ਆਪਣੇ ਪਰਿਵਾਰ ਨੂੰ ਬਚਾਉਣਾ ਹੈ ਤਾਂ ਕੀ ਕਰਨਾ ਹੈ? ਕੀ ਕਰਕੇ ਤੁਸੀਂ ਆਪਣੀ ਨੌਕਰੀ ਨੂੰ ਬਚਾ ਸਕਦੇ ਹੋ? ਕਿਸ ਤਰ੍ਹਾਂ ਤੁਸੀਂ ਆਪਣੇ ਪਰਿਵਾਰ ਨੂੰ ਬਚਾ ਸਕਦੇ ਹੋ? ਕੀ ਕਰਕੇ ਆਪਣਾ ਕਾਰੋਬਾਰ ਬਚਾ ਸਕਦੇ ਹੋ? ਕੀ ਕਰਕੇ ਆਪਣੇ ਬੱਚਿਆਂ ਅਤੇ ਉਹਨਾਂ ਦੀ ਭਵਿੱਖ ਦੀ ਰੱਖਿਆ ਕਰ ਸਕਦੇ ਹੋ? ਇੱਕ ਵਾਰ ਸੋਚੋ। ਜਵਾਨ ਭੈਣੋ ਤੇ ਭਰਾਵੋ, ਕੀ ਕਰਕੇ ਤੁਸੀਂ ਆਪਣੇ ਕੈਰੈਕਟਰ ਨੂੰ ਬਚਾ ਸਕਦੇ ਹੋ? ਕੀ ਕਰਕੇ ਤੁਸੀਂ ਆਪਣੀ ਪਵਿੱਤਰਤਾ ਨੂੰ ਬਚਾ ਸਕਦੇ ਹੋ? ਕੀ ਕਰਕੇ ਤੁਸੀਂ ਆਪਣੇ ਸਰੀਰ ਦੀ ਰਾਖੀ ਕਰ ਸਕਦੇ ਹੋ? ਕੀ ਕਰਕੇ ਆਪਣੀ ਆਤਮਾ ਨੂੰ ਬਚਾ ਸਕਦੇ ਹੋ? ਕੀ ਕਰਕੇ? ਦੁਸ਼ਮਣ ਜੋ ਫਲਿਸਤੀਆ, ਉਹਨਾਂ ਨੇ ਇਹ ਕੀਤਾ ਸੀ ਕਿ ਇਬਰੀ ਲੋਕਾਂ ਵਿੱਚੋਂ ਹਥਿਆਰਾਂ ਨੂੰ ਉਹਨਾਂ ਨੇ ਖਤਮ ਕਰ ਦਿੱਤਾ। ਜੇ ਹਥਿਆਰ ਹੀ ਨਹੀਂ ਤਾਂ ਲੜਾਈ ਤੇ ਜਾਂਦਾ ਫਿਰ ਕੀ ਫਾਇਦਾ ਪਿਆਰਿਓ? ਦੁਸ਼ਮਣਾਂ ਨੇ ਅਚਾਨਕ ਆ ਕੇ ਉਸ ਜਗ੍ਹਾ ਤੇ ਹਮਲਾ ਕਰ ਦਿੱਤਾ ਅਤੇ ਉੱਥੋਂ ਦੇ ਸਿਪਾਹੀ ਤਲਵਾਰ ਤੋਂ ਬਿਨਾਂ, ਬਰਛੀ ਤੋਂ ਬਿਨਾਂ ਕਿਵੇਂ ਲੜਾਈ 'ਚ ਜਾ ਕੇ ਜਿੱਤ ਪਾ ਸਕਣਗੇ? ਤੁਸੀਂ ਸਮਝ ਗਏ ਹੋ ਸ਼ੈਤਾਨ ਦੀ ਕੀ ਚਾਲ ਸੀ? ਫਲਿਸਤੀਆਂ ਦੇ ਪਲਾਨ ਕੀ ਸੀ ਜਾਣਦੇ ਹੋ? ਫਲਿਸਤੀਆਂ ਨੇ ਸੋਚਿਆ, ਜਦੋਂ ਅਸੀਂ ਇਜ਼ਰਾਈਲੀਆਂ ਦੇ ਉੱਪਰ ਹਮਲਾ ਕਰਨ ਜਾਵਾਂਗੇ, ਜੇ ਉਹਨਾਂ ਨੇ ਸਾਡੇ ਤੇ ਹਮਲਾ ਕਰਨਾ ਹੈ, ਆਕਰਮਣ ਕਰਨਾ ਹੈ, ਉਹਨਾਂ ਦੀ ਤਾਕਤ ਉਹਨਾਂ ਦੇ ਹਥਿਆਰ ਹੈ ਨਾ। ਜੇ ਉਹਨਾਂ ਕੋਲ ਹਥਿਆਰ ਹੀ ਨਹੀਂ ਰਹਿਣ ਦੇਵਾਂਗੇ ਤਾਂ, ਜੇ ਉਹਨਾਂ ਕੋਲ ਆਪਾਂ ਤਲਵਾਰ ਤੇ ਬਰਛੀ ਨਾ ਰਹਿਣ ਦਈਏ ਤਾਂ ਉਹ ਸਾਡੇ ਤੇ ਹਮਲਾ ਨਾ ਕਰ ਸਕਣਗੇ। ਅਤੇ ਦੂਜਾ, ਅਸੀਂ ਉਹਨਾਂ ਨੂੰ ਫੜ ਲਵਾਂਗੇ। ਤੀਸਰਾ, ਉਹ ਸਾਡੇ ਗੁਲਾਮ ਬਣ ਜਾਣਗੇ। ਚੌਥਾ, ਉਹਨਾਂ ਦੇ ਰਾਜ ਨੂੰ ਵੀ ਖੋਹ ਲਵਾਂਗੇ। ਪੰਜਵਾਂ, ਉਹਨਾਂ ਦਾ ਸਭ ਕੁਝ ਅਸੀਂ ਖੋਹ ਸਕਦੇ ਹਾਂ। ਇਹ ਸ਼ੈਤਾਨ ਦੀ ਯੋਜਨਾ ਹੈ, ਇਹ ਫਲਿਸਤੀਆਂ ਦੀ ਯੋਜਨਾ ਸੀ। ਇਜ਼ਰਾਈਲੀਆਂ ਨੂੰ ਗੁਲਾਮ ਦੇ ਰੂਪ 'ਚ ਆਪਣੇ ਗੁਲਾਮ ਬਣਾ ਕੇ ਉਹਨਾਂ ਦਾ ਜੋ ਕੁਝ ਹੈ ਉਹ ਸਭ ਕੁਝ ਅਸੀਂ ਖੋਹ ਲੈਣਾ ਹੈ। ਇਹ ਸੋਚ ਕੇ ਫਲਿਸਤੀ ਲੋਕਾਂ ਨੇ ਜੋ ਸਾਜ਼ਿਸ਼ ਰਚੀ, ਉਹ ਸਾਜ਼ਿਸ਼ ਕੀ ਸੀ ਦੱਸੋ? ਇਬਰੀਆਂ ਕੋਲ ਹਥਿਆਰ ਨਹੀਂ ਹੋਣੇ ਚਾਹੀਦੇ। ਹਥਿਆਰ ਨਹੀਂ ਰਹਿਣ ਦਿੱਤੇ। ਯੁੱਧ ਦੇ ਦਿਨ ਯੋਨਾਤਾਨ ਤੇ ਸ਼ਾਉਲ ਤੋਂ ਇਲਾਵਾ ਹੋਰ ਕਿਸੇ ਦੇ ਕੋਲ ਹਥਿਆਰ ਨਹੀਂ ਸੀ।
ਇਹ ਸ਼ੈਤਾਨ ਦੀ ਚਾਲ ਸੀ। ਆਤਮਿਕ ਜੀਵਨ ਦੇ ਵਿੱਚ ਸ਼ੈਤਾਨ ਜੋ ਅੱਗ ਦੇ ਤੀਰ ਤੁਹਾਡੇ ਤੇ ਚਲਾਉਂਦਾ ਹੈ ਉਹਨਾਂ ਦਾ, ਇਸ ਆਤਮਿਕ ਯਾਤਰਾ 'ਚ ਤੁਹਾਡੇ ਪਰਿਵਾਰ ਤੇ ਸ਼ੈਤਾਨ ਜੋ ਹਮਲਾ ਕਰਦਾ ਉਹਨਾਂ ਦਾ, ਅਤੇ ਜੋ ਖਤਰੇ ਲਿਆਉਂਦਾ ਉਹਨਾਂ ਦਾ, ਅਤੇ ਮੁਸ਼ਕਲਾਂ ਦਾ ਜੇ ਅਸੀਂ ਸਾਹਮਣਾ ਕਰਨਾ ਹੈ ਤਾਂ ਸਾਡੇ ਕੋਲ ਕਿਹੜੇ ਹਥਿਆਰ ਹੋਣੇ ਚਾਹੀਦੇ ਆ? ਕੀ ਤੁਸੀਂ ਦੱਸ ਸਕਦੇ ਹੋ? ਦੱਸੋ, ਕਿਹਦੇ ਦੁਆਰਾ ਅਸੀਂ ਸ਼ੈਤਾਨ ਦਾ ਸਾਹਮਣਾ ਕਰ ਸਕਦੇ ਹਾਂ? ਕਿਹਦੇ ਦੁਆਰਾ ਅਸੀਂ ਸ਼ੈਤਾਨ ਨੂੰ ਬੰਨ੍ਹ ਸਕਦੇ ਹਾਂ? ਕਿਹਦੇ ਨਾਲ ਅਸੀਂ ਸ਼ੈਤਾਨ ਨੂੰ ਆਪਣੇ ਵਸ ਵਿੱਚ ਕਰ ਸਕਦੇ ਹਾਂ? ਦੱਸੋ। ਪ੍ਰਾਰਥਨਾ। ਫਿਰ ਤੋਂ ਯਾਦ ਕਰਵਾ ਰਿਹਾ, ਤੁਹਾਡੇ ਵਿੱਚੋਂ ਕਿਸੇ ਨੂੰ ਸ਼ੈਤਾਨ ਦਾ ਡਰ ਹੈ? ਕੀ ਹੈ? ਮੈਨੂੰ ਸ਼ੈਤਾਨ ਦਾ ਬਿਲਕੁਲ ਡਰ ਨਹੀਂ ਆ। ਜੇ ਤੁਸੀਂ ਇਸ ਤਰ੍ਹਾਂ ਕਹਿ ਰਹੇ ਹੋ ਤਾਂ ਇਹ ਕੋਈ ਵੱਡੀ ਗੱਲ ਨਹੀਂ ਆ। ਵੱਡੀ ਗੱਲ ਕੀ ਆ ਤੁਸੀਂ ਜਾਣਦੇ ਹੋ? ਤੁਹਾਡੇ ਨਾਮ ਤੋਂ ਸ਼ੈਤਾਨ ਡਰੇ। ਇਹ ਆ ਵੱਡੀ ਗੱਲ। ਤੁਹਾਡੇ ਨਾਮ ਤੇ ਸ਼ੈਤਾਨ ਡਰ ਸਕੇ। ਮੈਂ ਪੁੱਛਦਾ ਹਾਂ ਕਿ ਕਿਸੇ ਵੀ ਦਿਨ ਜਾਂ ਕਿਸੇ ਵੀ ਦਿਨ ਤੁਹਾਨੂੰ ਵੇਖ ਕੇ ਸ਼ੈਤਾਨ ਡਰਿਆ ਹੋਵੇ, ਇਸ ਤਰ੍ਹਾਂ ਦਾ ਕੋਈ ਦਿਨ ਹੋਇਆ? ਸੋਚ ਕੇ ਵੇਖੋ ਕਿ ਕਿਸੇ ਵੀ ਦਿਨ ਸ਼ੈਤਾਨ ਡਰਿਆ ਹੋਵੇ, ਐਸਾ ਸਮਾਂ ਕਦੀ ਆਇਆ ਹੈ? ਸੋਚ ਕੇ ਵੇਖੋ। ਇੱਕ ਪ੍ਰਭੂ ਦੇ ਦਾਸ ਨੇ ਕਿਹਾ, ਸ਼ੈਤਾਨ ਕਦੇ ਵੀ ਡਰਿਆ ਹੈ, ਐਸਾ ਸਮਾਂ ਆਇਆ ਹੋਵੇ? ਇੱਕ ਸੱਚਾ ਮਸੀਹ ਜਦੋਂ ਗੋਡਿਆਂ ਤੇ ਆ ਜਾਂਦਾ ਹੈ ਤਦ ਸ਼ੈਤਾਨ ਡਰਦਾ ਹੈ। ਪਿਆਰੋ, ਸ਼ੈਤਾਨ ਦੀ ਹਰ ਯੁਕਤੀ ਦਾ, ਹਰ ਯੋਜਨਾ ਦਾ, ਹਰ ਖਤਰਿਆਂ ਦਾ ਕੌਣ ਸਾਹਮਣਾ ਕਰ ਸਕਦਾ ਹੈ? ਜਾਣਦੇ ਹੋ ਤੁਸੀਂ? ਸਿਰਫ ਉਹੀ ਜੋ ਪ੍ਰਾਰਥਨਾ ਕਰਦਾ ਹੈ। ਮੈਂ ਜਦ ਹੈਦਰਾਬਾਦ ਆਇਆ, ਇਸ ਪਹਿਲੇ ਸਾਲ 'ਚ ਚੰਦਾ ਨਗਰ 'ਚ calvary ਹਾਊਸ ਨਾਮ ਤੇ ਇੱਕ ਹਾਊਸ ਰੈਂਟ ਤੇ ਲਿਆ। ਬਾਹਰ calvary ਹਾਊਸ ਇਸ ਤਰ੍ਹਾਂ ਲਿਖਿਆ ਰਹਿੰਦਾ ਹੈ। ਇਹ ਪ੍ਰਵੇਸ਼ ਦੁਆਰ ਹੈ ਅਤੇ ਜਦੋਂ ਅੰਦਰ ਜਾਂਦੇ ਸੀ ਮੇਰਾ ਇੱਕ ਕਮਰਾ ਹੁੰਦਾ ਸੀ। ਉਸ ਕਮਰੇ ਵਿੱਚੋਂ ਜਦੋਂ ਮੈਂ ਬਾਹਰ ਨਿਕਲਦਾ ਸੀ ਉਸ ਸਮੇਂ ਇੱਕ ਗੱਲ ਲਿਖੀ ਰਹਿੰਦੀ ਸੀ, ਲਿਖੀ ਹੁੰਦੀ ਸੀ ਕਿ ਨਹੀਂ? ਮੈਂ ਲਿਖਵਾਈ ਸੀ। ਮੈਂ ਇੱਕ ਪੇਂਟਰ ਨੂੰ ਬੁਲਵਾ ਕੇ ਉਸ ਨੂੰ ਲਿਖਵਾਇਆ, Do not go in battlefield without weapon. ਇਸ ਤਰ੍ਹਾਂ ਲਿਖਵਾਇਆ, ਲੜਾਈ ਦੇ ਵਿੱਚ ਤੁਸੀਂ ਹਥਿਆਰ ਤੋਂ ਬਿਨਾਂ ਨਾ ਜਾਓ। ਇਸ ਤਰ੍ਹਾਂ ਲਿਖਵਾਇਆ। ਤੁਹਾਨੂੰ ਕੀ ਸਮਝ ਆਇਆ ਦੱਸੋ? ਲੜਾਈ ਦੇ ਵਿੱਚ ਹਥਿਆਰ ਤੋਂ ਬਿਨਾਂ ਨਾ ਜਾਇਓ, ਇਸ ਤਰ੍ਹਾਂ ਮੈਂ ਲਿਖਵਾਇਆ। ਤੁਹਾਨੂੰ ਕੀ ਸਮਝ ਆਇਆ ਦੱਸੋ? ਲੜਾਈ ਦਾ ਮੈਦਾਨ ਯਾਨੀ ਕਿ ਪਾਪਮਈ ਸੰਸਾਰ।
ਸਵੇਰ ਉੱਠਦੇ ਹੀ ਤੁਸੀਂ ਲੜਾਈ ਦੇ ਮੈਦਾਨ 'ਚ ਜਾ ਰਹੇ ਹੋ, ਯਾਨੀ ਖਤਰੇ ਨਾਲ ਪਾਪਮਈ ਭਰੇ ਸੰਸਾਰ 'ਚ ਜਾ ਰਹੇ ਹੋ। ਹਥਿਆਰ ਤੋਂ ਬਿਨਾਂ ਨਾ ਜਾਇਓ। ਅਰਥ ਕੀ ਆ? ਪ੍ਰਾਰਥਨਾ ਤੋਂ ਬਿਨਾਂ ਨਾ ਜਾਇਓ। ਮੈਂ ਆਪਣੇ ਕਮਰੇ ਦੇ ਸਾਹਮਣੇ ਇਹ ਵਚਨ ਲਿਖਵਾਇਆ ਸੀ। ਜਾਣਦੇ ਹੋ ਕਿਉਂ? ਜੇਕਰ ਪ੍ਰਾਰਥਨਾ ਤੋਂ ਬਿਨਾਂ, ਜੇ ਮੈਂ ਹਥਿਆਰ ਤੋਂ ਬਿਨਾਂ ਬਾਹਰ ਜਾਵਾਂਗਾ, ਜਿੱਤਾਂਗਾ ਜਾਂ ਹਾਰਾਂਗਾ? ਦੱਸੋ, ਦੱਸੋ। ਹਾਰ ਜਾਵਾਂਗਾ। ਜੇ ਪ੍ਰਾਰਥਨਾ ਤੋਂ ਬਿਨਾਂ ਲੜਾਈ 'ਚ ਜਾਓਗੇ, ਹਾਰ ਜਾਓਗੇ। ਇਹੀ ਤਾਂ ਉਸ ਦਿਨ ਫਲਿਸਤੀਆਂ ਨੇ ਕੀਤਾ ਸੀ। ਇਬਰੀਆਂ ਦੇ ਕੋਲ ਹਥਿਆਰ ਰਹਿਣ ਨਾ ਦਿੱਤੇ। ਨਤੀਜਾ ਕੀ ਹੋਇਆ? ਇਹਨਾਂ ਨੂੰ ਹਰਾਉਣਾ ਹੈ। ਜੇ ਆਪਣੇ ਦੁਸ਼ਮਣ ਇਬਰੀਆਂ ਨੂੰ ਹਰਾਉਣਾ ਹੈ, ਸਾਡੇ ਕੋਲ ਇੱਕ ਹੀ ਰਾਸਤਾ ਹੈ, ਹਥਿਆਰ ਨਹੀਂ ਰਹਿਣ ਦੇਣੇ। ਤੁਹਾਨੂੰ ਤੇ ਮੈਨੂੰ ਹਰਾਉਣ ਦੇ ਲਈ ਸ਼ੈਤਾਨ ਜਦੋਂ ਪੂਰੀ ਤਾਕਤ ਲਾ ਦਿੰਦਾ ਹੈ ਅਤੇ ਹਰਾਉਣ ਦੇ ਲਈ ਸਾਡੇ ਕੋਲ ਉਹ ਕੀ ਨਹੀਂ ਰਹਿਣ ਦੇਣਾ ਚਾਹੁੰਦਾ ਹੈ, ਤੁਸੀਂ ਆਪ ਦੱਸੋ। ਉਹ ਸਾਡੇ ਕੋਲ ਹਥਿਆਰ ਨਹੀਂ ਰਹਿਣ ਦੇਣਾ ਚਾਹੁੰਦਾ। ਹਥਿਆਰ ਕੀ ਆ? ਪ੍ਰਾਰਥਨਾ ਬਹੁਤ ਹੀ ਸਾਮਰਥੀ ਹਥਿਆਰ ਆ। ਦੂਸਰਾ ਵਚਨ। ਬਾਈਬਲ 'ਚ ਵਚਨ ਨੂੰ ਤਲਵਾਰ ਕਿਹਾ ਗਿਆ ਹੈ। ਤਲਵਾਰ। ਵਚਨ ਨਹੀਂ ਰਹਿਣ ਦੇਣਾ, ਪ੍ਰਾਰਥਨਾ ਨਹੀਂ ਰਹਿਣ ਦੇਣੀ, ਵਿਸ਼ਵਾਸ ਰਹਿਣ ਨਹੀਂ ਦੇਣਾ। ਇਹ ਸ਼ੈਤਾਨ ਦੀ ਚਾਲ ਆ। ਅੱਜ ਸਾਡੇ ਵਿੱਚ ਕਈ ਲੋਕ ਹਾਰ ਰਹੇ ਆ, ਆਤਮਿਕ ਤੌਰ ਤੇ ਹਾਰ ਰਹੇ ਆ, ਪਵਿੱਤਰਤਾਈ 'ਚ ਹਾਰ ਰਹੇ ਆ, ਵਿਚਾਰਾਂ 'ਚ, ਗੱਲਾਂ 'ਚ, ਵੇਖਣ 'ਚ ਹਾਰ ਰਹੇ ਆ, ਸੋਚਾਂ 'ਚ ਹਾਰ ਰਹੇ ਆ, ਆਪਣੇ ਕੰਮਾਂ 'ਚ, ਯਤਨਾਂ ਦੇ ਵਿੱਚ ਹਾਰ ਰਹੇ ਆ। ਜੋ ਨੌਕਰੀ ਤੇ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਉਹਦੇ 'ਚ ਹਾਰ ਰਹੇ ਆ। ਸਹੀ ਤਰੀਕੇ ਨਾਲ ਨੌਕਰੀ ਨਹੀਂ ਕਰ ਪਾ ਰਹੇ, ਹਾਰ ਰਹੇ ਆ। ਸਹੀ ਕਮਾ ਨਹੀਂ ਪਾ ਰਹੇ, ਅਸੀਂ ਹਾਰ ਰਹੇ ਹਾਂ। ਤੁਸੀਂ ਆਪਣੀਆਂ ਕੋਸ਼ਿਸ਼ਾਂ 'ਚ ਕਿਤੇ ਵੀ ਸਫਲਤਾ ਨਹੀਂ ਪਾ ਰਹੇ, ਹਾਰ ਰਹੇ ਹੋ। ਪਤਨੀ ਹੋਣ ਦੇ ਨਾਤੇ ਤੁਸੀਂ ਆਪਣੀ ਜ਼ਿੰਮੇਵਾਰੀ ਨੂੰ ਨਹੀਂ ਨਿਭਾ ਪਾ ਰਹੇ ਹੋ। ਮਾਂ ਹੋਣ ਦੇ ਨਾਤੇ ਜ਼ਿੰਮੇਵਾਰੀ ਨਹੀਂ ਨਿਭਾ ਪਾ ਰਹੇ ਹੋ। ਇੱਕ ਪਤੀ ਦੇ ਰੂਪ 'ਚ, ਪਿਤਾ ਦੇ ਰੂਪ 'ਚ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਪਾ ਰਹੇ ਹੋ। ਪਰਿਵਾਰ ਨੂੰ ਪਾਲ ਨਹੀਂ ਪਾ ਰਹੇ ਹੋ। ਤੁਸੀਂ ਹਾਰ ਰਹੇ ਹੋ, ਹਾਰ ਰਹੇ ਹੋ। ਤੁਸੀਂ ਕਿਉਂ ਹਾਰ ਰਹੇ ਹੋ? ਦੱਸੋ। ਹਥਿਆਰ ਤੋਂ ਬਿਨਾਂ ਹੀ ਤੁਸੀਂ ਇਸ ਸੰਸਾਰ 'ਚ ਜਾ ਰਹੇ ਹੋ। ਪ੍ਰਾਰਥਨਾ ਰੂਪੀ ਹਥਿਆਰ ਤੋਂ ਬਿਨਾਂ, ਵਚਨ ਰੂਪੀ ਤਲਵਾਰ ਤੋਂ ਬਿਨਾਂ ਸ਼ੈਤਾਨ ਦਾ ਸਾਹਮਣਾ ਕਰਨਾ ਚਾਹੁੰਦੇ ਹੋ ਅਤੇ ਹਾਰ ਰਹੇ ਹੋ। ਮਾਨਸਿਕ ਤੌਰ ਤੇ ਹਾਰ ਰਹੇ ਹੋ, ਸਰੀਰਕ ਤੌਰ ਤੇ ਹਾਰ ਰਹੇ ਹੋ, ਆਤਮਿਕ ਤੌਰ ਤੇ ਹਾਰ ਰਹੇ ਹੋ, ਆਰਥਿਕ ਤੌਰ ਤੇ ਹਾਰ ਰਹੇ ਹੋ। ਬਿਮਾਰੀ ਦੇ ਕਾਰਨ ਹਰ ਰੋਜ਼ ਕਮਜ਼ੋਰ ਹੁੰਦੇ ਜਾ ਰਹੇ ਹੋ। ਇਹਨਾਂ ਸਭ ਦਾ ਕਾਰਨ ਜਾਣਦੇ ਹੋ? ਇਹ ਸ਼ੈਤਾਨ ਦੀ ਚਾਲ ਆ। ਕੀ ਆ ਸ਼ੈਤਾਨ ਦੀ ਬੁਰੀ ਯੁਕਤੀ? ਫਲਿਸਤੀਆਂ ਦੀ ਯੁਕਤੀ। ਫਲਿਸਤੀਆਂ ਦੀ ਯੁਕਤੀ ਕੀ ਸੀ ਕਿ ਯੁੱਧ ਦੇ ਦਿਨ ਇਬਰੀਆਂ ਦੇ ਹੱਥਾਂ 'ਚ ਹਥਿਆਰਾਂ ਨੂੰ ਨਹੀਂ ਰਹਿਣ ਦੇਣੇ। 31ਵਾਂ ਅਧਿਆਇ। ਫਲਿਸਤੀ ਤਾਂ ਇਜ਼ਰਾਈਲੀਆਂ ਦੇ ਨਾਲ ਲੜੇ ਅਤੇ ਇਜ਼ਰਾਈਲੀ ਸਿਪਾਹੀ ਫਲਿਸਤੀਆਂ ਦੇ ਸਾਹਮਣਿਓਂ ਨੱਠ ਗਏ। ਤੁਹਾਨੂੰ ਕੀ ਸਮਝ ਆਇਆ? ਇਜ਼ਰਾਈਲੀ ਲੋਕ ਫਲਿਸਤੀਆਂ ਦੇ ਸਾਹਮਣਿਓਂ ਨੱਠ ਗਏ। ਪਿਆਰਿਓ, 13ਵੇਂ ਅਧਿਆਇ 'ਚ ਅਸੀਂ ਕਾਰਨ ਨੂੰ ਵੇਖਿਆ। ਕੀ ਵੇਖਿਆ? ਕਿ ਅਸੀਂ ਫਲਿਸਤੀ ਲੋਕ ਬੜੀ ਚਲਾਕੀ ਦੇ ਨਾਲ ਉਹਨਾਂ ਨੇ ਇਜ਼ਰਾਈਲੀਆਂ ਦੇ ਹੱਥਾਂ 'ਚ ਹਥਿਆਰ ਨਾ ਰਹਿਣ ਦਿੱਤੇ। ਅਤੇ ਹੁਣ ਅਸੀਂ ਕੀ ਵੇਖ ਰਹੇ ਹਾਂ? ਫਲਿਸਤੀ ਜਦੋਂ ਲੜਨ ਦੇ ਲਈ ਆਏ, ਇਜ਼ਰਾਈਲੀ ਸਾਹਮਣੇ ਖੜੇ ਨਾ ਰਹਿ ਸਕੇ, ਨੱਠ ਗਏ। ਮੇਰੇ ਭਰਾਵੋ ਅਤੇ ਭੈਣੋ, ਜੇ ਤੁਸੀਂ ਸ਼ੈਤਾਨ ਦੇ ਸਾਹਮਣੇ ਖੜੇ ਰਹਿਣਾ ਹੈ ਤਾਂ ਤੁਸੀਂ ਸਾਮਰਥੀ ਹਥਿਆਰ ਰੱਖਣੇ ਆ। ਉਹ ਹਥਿਆਰ ਜੇ ਤੁਹਾਡੇ ਕੋਲ ਨਹੀਂ ਆ, ਤੁਸੀਂ ਭੱਜ ਜਾਓਗੇ। ਕਿੰਨੀ ਦੂਰ ਭੱਜੋਗੇ? ਕਦੋਂ ਤੱਕ ਭੱਜੋਗੇ? ਫਿਰ ਕੀ ਹੋਇਆ? ਦੂਸਰਾ ਵਚਨ, ਫਲਿਸਤੀ ਸ਼ਾਉਲ ਅਤੇ ਉਹਦੇ ਪੁੱਤਰਾਂ ਦੇ ਪਿੱਛੇ ਭੱਜੇ ਰਹੇ। ਕਿਉਂ ਪਿੱਛੇ ਲੱਗੇ ਰਹੇ? ਕਿਉਂਕਿ ਉਹ ਭੱਜ ਰਹੇ ਸੀ। ਸ਼ਾਉਲ ਭੱਜ ਰਿਹਾ ਸੀ, ਉਹਦੇ ਪੁੱਤਰ ਵੀ ਭੱਜ ਰਹੇ ਸੀ। ਕਿਉਂ ਭੱਜ ਰਹੇ ਸੀ? ਦੱਸੋ। ਉਹਨਾਂ ਦਾ ਕੀਤਾ ਗਿਆ ਪਾਪ। ਪਰਮੇਸ਼ਵਰ ਨੇ ਉਸ ਨੂੰ ਜ਼ਿੰਮੇਵਾਰੀ ਦਿੱਤੀ, ਆਪਣੇ ਰਾਜ ਦੀ ਰਾਖੀ ਕਰਨ ਦੀ ਜ਼ਿੰਮੇਵਾਰੀ, ਰਾਜੇ ਦੇ ਰੂਪ 'ਚ ਸ਼ਾਸਨ ਕਰਨ ਦੀ ਜ਼ਿੰਮੇਵਾਰੀ। ਜਦੋਂ ਪਰਮੇਸ਼ਵਰ ਨੇ ਸ਼ਾਉਲ ਨੂੰ ਦਿੱਤੀ ਤਾਂ ਸ਼ਾਉਲ ਨੇ ਕੀ ਕਰਨਾ ਸੀ? ਉਸ ਜ਼ਿੰਮੇਵਾਰੀ ਨੂੰ ਸਹੀ ਤਰੀਕੇ ਨਾਲ ਨਿਭਾਈ। ਆਪਣੇ ਰਾਜ ਦੀ ਰਾਖੀ ਕਰਨੀ ਸੀ, ਰਾਜੇ ਦੇ ਰੂਪ 'ਚ ਆਪਣੀ ਜਗ੍ਹਾ ਦੀ ਵੀ ਰਾਖੀ ਕਰਨੀ ਸੀ, ਆਪਣੇ ਰਾਜ ਦੀ ਰਾਖੀ ਕਰਨੀ, ਆਪਣੇ ਅਹੁਦੇ ਦੀ ਰਾਖੀ ਕਰਨੀ। ਤਾਂ ਸ਼ਾਉਲ ਨੇ ਕੀ ਕਰਨਾ ਸੀ ਦੱਸੋ? ਸਹੀ ਗੱਲਾਂ ਦਾ ਧਿਆਨ ਰੱਖਣਾ ਸੀ। ਅਤੇ ਉਹਨਾਂ 'ਚੋਂ ਸਭ ਤੋਂ ਪਹਿਲਾਂ ਕੀ ਸੀ? ਦੁਸ਼ਮਣ ਕਦੇ ਵੀ ਹਮਲਾ ਕਰ ਸਕਦਾ, ਇਸ ਲਈ ਦੁਸ਼ਮਣ ਨਾਲੋਂ ਵੀ ਤਾਕਤਵਰ ਹਥਿਆਰ ਆਪਣੇ ਕੋਲ ਰੱਖਣੇ ਆ। ਹਥਿਆਰ ਹਮੇਸ਼ਾ ਤਿਆਰ ਰੱਖਣੇ ਆ। ਕਿਸੇ ਵੀ ਦਿਨ ਦੁਸ਼ਮਣ ਸਾਡੇ ਤੇ ਹਮਲਾ ਕਰੇ, ਅਸੀਂ ਤਿਆਰ ਰਹਿਣਾ ਹੈ ਉਹਦਾ ਸਾਹਮਣਾ ਕਰਨ ਦੇ ਲਈ। ਇਹ ਸੋਚ ਕੇ ਆਪਣੇ ਰਾਜ ਦੀ ਰਾਖੀ ਕਰਨੀ ਆ, ਤਿਆਰੀ ਕਰਨੀ ਆ, ਮਜ਼ਬੂਤ ਕਰਨਾ ਹੈ। ਲੇਕਿਨ ਸ਼ਾਉਲ, ਉਸ ਨੂੰ ਜੋ ਜ਼ਿੰਮੇਵਾਰੀ ਦਿੱਤੀ ਗਈ, ਉਸਨੇ ਹਲਕੇ 'ਚ ਲਿਆ। ਪਤੀ ਹੋਣ ਦੇ ਨਾਤੇ ਜ਼ਿੰਮੇਵਾਰੀ ਨੂੰ ਨਾ ਭੁੱਲੋ। ਪਤਨੀ ਹੋਣ ਦੇ ਨਾਤੇ ਆਪਣੀ ਜ਼ਿੰਮੇਵਾਰੀ ਨੂੰ ਨਾ ਭੁੱਲੋ। ਮਾਂ-ਬਾਪ ਹੋਣ ਦੇ ਨਾਤੇ ਆਪਣੀ ਜ਼ਿੰਮੇਵਾਰੀ ਨੂੰ ਹਲਕੇ 'ਚ ਨਾ ਲਓ। ਜਿੰਨੇ ਲੋਕ ਸੇਵਕਾਈ 'ਚ ਹਿੱਸਾ ਲੈ ਰਹੇ ਆ ਅਤੇ ਪਰਮੇਸ਼ਵਰ ਨੇ ਜਿੰਨੇ ਲੋਕਾਂ ਨੂੰ ਵੀ ਜ਼ਿੰਮੇਵਾਰੀ ਦਿੱਤੀ ਆ, ਉਸ ਜ਼ਿੰਮੇਵਾਰੀ ਨੂੰ ਤੁਸੀਂ ਹਲਕੇ 'ਚ ਨਾ ਲਓ। ਜੇ ਹਲਕੇ 'ਚ ਲਓਗੇ ਤਾਂ ਤੁਸੀਂ ਸ਼ਾਉਲ ਦੇ ਭਰਾ ਅਖਵਾਓਗੇ, ਤੁਸੀਂ ਸ਼ਾਉਲ ਦੀ ਭੈਣ ਅਖਵਾਓਗੇ। ਜੋ ਜ਼ਿੰਮੇਵਾਰੀ ਤੁਹਾਨੂੰ ਦਿੱਤੀ ਗਈ ਆ, ਜੇ ਉਸ ਨੂੰ ਨਿਭਾ ਨਾ ਸਕੋਗੇ, ਜਿਹੜੇ ਤੁਹਾਡੇ ਨਾਲ ਜੁੜਿਆ ਤੁਸੀਂ ਉਹਨਾਂ ਨੂੰ ਵੀ ਬਚਾ ਨਾ ਸਕੋਗੇ। ਨਾ ਤੁਸੀਂ ਆਪਣੇ ਪਰਿਵਾਰ ਨੂੰ ਬਚਾ ਸਕੋਗੇ ਅਤੇ ਨਾ ਹੀ ਤੁਸੀਂ ਆਪਣੇ ਬੱਚਿਆਂ ਨੂੰ, ਉਹਨਾਂ ਦੇ ਭਵਿੱਖ ਨੂੰ ਬਚਾ ਸਕੋਗੇ। ਅੱਜ ਸਾਡੇ ਵਿੱਚੋਂ ਕਈ ਆਪਣੇ ਪਰਿਵਾਰ ਨੂੰ ਬਚਾ ਨਹੀਂ ਪਾ ਰਹੇ, ਬੱਚਿਆਂ ਦਾ ਧਿਆਨ ਨਹੀਂ ਰੱਖ ਪਾ ਰਹੇ ਹੋ। ਜੇ ਇਹ ਸੱਚ ਹੈ ਤਾਂ ਇਹਦਾ ਖਾਸ ਕਾਰਨ ਕੀ ਆ ਜਾਣਦੇ ਹੋ? ਤੁਹਾਡੇ ਜੀਵਨ 'ਚ ਪ੍ਰਾਰਥਨਾ ਦਾ ਨਾ ਹੋਣਾ, ਵਚਨ ਨੂੰ ਨਾ ਪੜ੍ਹਨਾ। ਉਹਦੇ ਦੌਰਾਨ ਸ਼ੈਤਾਨ ਜੋ ਤੀਰ ਚਲਾਉਂਦਾ ਹੈ, ਉਹਦਾ ਸਾਹਮਣਾ ਨਹੀਂ ਕਰ ਪਾਉਂਦੇ।
ਪਿਆਰੋ, ਸ਼ਾਉਲ ਦੇ ਨਾਲ ਜੋ ਵੀ ਸੀ ਉਹਦੀ ਕੀਮਤ ਨਾ ਚੁਕਾ ਪਾਏ। ਕਿਹਦੀ ਕੀਮਤ? ਲੜਾਈ ਦੇ ਹਥਿਆਰਾਂ ਨੂੰ ਉਹ, ਬੋਲੋ, ਸੰਭਾਲ ਕੇ ਨਹੀਂ ਰੱਖ ਪਾਏ ਜਿਹਦੀ ਕੀਮਤ ਚੁਕਾਉਣੀ ਪਈ। ਮਾਤਾਓ, ਪਿਤਾਓ, ਜੇ ਤੁਸੀਂ ਚਾਹੁੰਦੇ ਹੋ ਕਿ ਇਸ ਆਤਮਿਕ ਯਾਤਰਾ ਵਿੱਚ ਅਸੀਂ ਸ਼ੈਤਾਨ ਦੇ ਅੱਗਿਓਂ ਨਾ ਭੱਜੀਏ, ਜੇ ਉਹਦਾ ਸਾਹਮਣਾ ਕਰਨਾ ਹੈ, ਜੇ ਹਿੰਮਤ ਨਾਲ ਸਾਹਮਣਾ ਕਰਨਾ ਹੈ, ਉਹਦੇ ਲਈ ਹਥਿਆਰ ਚਾਹੀਦੇ ਆ। ਫਿਰ ਤੋਂ ਕਹਿ ਰਿਹਾ ਹਾਂ, ਸ਼ੈਤਾਨ ਸਾਡੇ ਵਿੱਚੋਂ ਕਿਸੇ ਤੋਂ ਡਰਦਾ ਨਹੀਂ ਆ, ਸਿਰਫ ਜਿਹੜਾ ਮਸੀਹ ਗੋਡੇ ਟੇਕਦਾ ਉਹਦੇ ਤੋਂ ਇਲਾਵਾ ਡਰਦਾ ਹੈ। ਕੀ ਤੁਸੀਂ ਗੋਡੇ ਟੇਕਣ ਵਾਲੇ ਹੋ? ਗੋਡੇ ਟੇਕ ਕੇ ਪ੍ਰਾਰਥਨਾ ਕਰਨ ਵਾਲੇ ਮਸੀਹ ਹੋ? ਸੋਚ ਕੇ ਵੇਖੋ, ਜੇ ਤੁਸੀਂ ਗੋਡੇ ਟੇਕ ਕੇ ਪ੍ਰਾਰਥਨਾ ਕਰਨ ਵਾਲੇ ਮਸੀਹ ਭੈਣ ਭਰਾ ਨਹੀਂ ਹੋ ਤਾਂ ਨੌਕਰੀ 'ਚ ਹਾਰ ਜਾਓਗੇ। ਪਿਤਾ ਦੇ ਰੂਪ 'ਚ, ਪਤੀ ਦੇ ਰੂਪ 'ਚ ਆਪਣੀ ਜ਼ਿੰਮੇਵਾਰੀ ਨਿਭਾਏ ਬਿਨਾਂ ਹੀ ਤੁਸੀਂ ਹਾਰ ਜਾਓਗੇ। ਪਤਨੀ ਦੇ ਰੂਪ 'ਚ, ਮਾਂ ਦੇ ਰੂਪ 'ਚ ਆਪਣੇ ਬੱਚਿਆਂ ਨੂੰ ਪਾਲਣ ਦੇ ਲਈ ਲਾਪਰਵਾਹ ਹੋ ਜਾਓਗੇ ਅਤੇ ਪਰਿਵਾਰ ਨੂੰ ਬਣਾਉਣ ਦੇ ਚੱਕਰਾਂ 'ਚ ਹਾਰ ਜਾਓਗੇ। ਜੋ ਨੌਕਰੀਆਂ ਉਸ ਨੂੰ ਬਚਾਉਂਦੇ ਬਚਾਉਂਦੇ ਹਾਰ ਜਾਓਗੇ। ਦਿੱਤੀ ਹੋਈ ਸੇਵਾ ਤੇ ਜ਼ਿੰਮੇਵਾਰੀ ਨੂੰ ਨਿਭਾਏ ਬਿਨਾਂ ਤੁਸੀਂ ਹਾਰ ਜਾਓਗੇ। ਇਸ ਤਰ੍ਹਾਂ ਹਾਰਨ ਦੇ ਦੁਆਰਾ ਤੁਸੀਂ ਇਕੱਲੇ ਨਹੀਂ ਹਾਰੋਗੇ ਅਤੇ ਸ਼ਾਉਲ ਵੀ ਇਕੱਲਾ ਨਹੀਂ ਹਾਰਿਆ। ਸਾਰਾ ਦੇਸ਼ ਫਲਿਸਤੀਆਂ ਦੇ ਹੱਥਾਂ 'ਚ ਗੁਲਾਮ ਦੇ ਰੂਪ 'ਚ ਦੇ ਦਿੱਤਾ ਗਿਆ। ਭੈਣੋ ਤੇ ਭਰਾਓ, ਤੁਹਾਡਾ ਪਰਿਵਾਰ ਸ਼ੈਤਾਨ ਦੇ ਹੱਥਾਂ 'ਚ ਆਏ, ਇਹ ਠੀਕ ਨਹੀਂ ਆ। ਭੈਣੋ ਅਤੇ ਭਰਾਵੋ, ਸਾਡਾ ਪਰਿਵਾਰ ਜੋ ਸਾਡੇ ਤੇ ਆਧਾਰਿਤ ਆ, ਜੇ ਚਾਹੁੰਦੇ ਹੋ ਕਿ ਸ਼ੈਤਾਨ ਦੇ ਹੱਥਾਂ 'ਚ ਗੁਲਾਮ ਨਾ ਬਣੇ, ਤੁਸੀਂ ਸਾਹਮਣਾ ਕਰਨਾ ਹੈ। ਸ਼ੈਤਾਨ ਨੂੰ ਡਰਾਉਣ ਵਾਲੀ ਜਗ੍ਹਾ ਤੇ ਤੁਸੀਂ ਪਹੁੰਚਣਾ ਹੈ। ਉਸ ਦਿਨ ਸ਼ਾਉਲ ਭੱਜ ਰਿਹਾ ਸੀ, ਸਿਪਾਹੀ ਵੀ ਭੱਜ ਗਏ। ਉਹ ਭੱਜ ਰਿਹਾ ਇਹ ਸੋਚ ਕੇ ਫਲਿਸਤੀਆਂ ਨੇ ਉਹਨਾਂ ਨੂੰ ਛੱਡ ਦਿੱਤਾ? ਬੋਲੋ, ਨਹੀਂ ਛੱਡਿਆ ਪਿਆਰਿਓ। ਪੜ੍ਹ ਰਿਹਾ ਹਾਂ। ਫਲਿਸਤੀ ਨੇ ਸ਼ਾਉਲ ਅਤੇ ਉਸ ਦੇ ਪੁੱਤਰਾਂ ਦੇ ਪਿੱਛੇ ਲੱਗੇ ਰਹੇ ਅਤੇ ਫਲਿਸਤੀਆਂ ਨੇ ਸ਼ਾਉਲ ਦੇ ਪੁੱਤਰ ਯੋਨਾਤਾਨ, ਅਬੀਨਾਦਾਬ ਅਤੇ ਮਲਕੀਸ਼ ਨੂੰ ਮਾਰ ਦਿੱਤਾ। ਹਾਏ! ਇੰਨਾ ਹੀ ਨਹੀਂ, ਰਾਜਕੁਮਾਰਾਂ ਨੂੰ ਵੀ ਗਵਾ ਲਿਆ ਸ਼ਾਉਲ ਨੇ, ਆਪਣੇ ਬੱਚਿਆਂ ਨੂੰ ਵੀ ਗਵਾ ਲਿਆ। ਮਾਤਾ, ਪਿਤਾ, ਜੇ ਅਸੀਂ ਆਪਣੇ ਬੱਚਿਆਂ ਨੂੰ ਨਹੀਂ ਗਵਾਉਣਾ ਹੈ ਤਾਂ ਦੱਸੋ ਕੀ ਕਰਨਾ ਹੈ? ਉਸ ਦਿਨ ਸ਼ਾਉਲ ਆਪਣੇ ਰਾਜ ਦੀ ਰਾਖੀ ਨਹੀਂ ਕਰ ਪਾਇਆ ਅਤੇ ਜਿਹੜੇ ਰਾਜਕੁਮਾਰ ਸੀ ਉਹ ਵੀ ਆਪਣੇ ਬੱਚਿਆਂ ਨੂੰ ਬਚਾ ਨਾ ਸਕੇ। ਸ਼ਾਉਲ ਦੀ ਅਨਆਗਿਆਕਾਰਿਤਾ ਦੇ ਕਾਰਨ, ਸ਼ਾਉਲ ਦੇ ਆਤਮਿਕ ਨਾ ਹੋਣ ਦੇ ਕਾਰਨ, ਸ਼ਾਉਲ ਦੀ ਮੂਰਖਤਾ ਦੇ ਕਾਰਨ ਉਹਨਾਂ ਦਾ ਰਾਜ ਚਲਾ ਗਿਆ ਅਤੇ ਬੱਚਿਆਂ ਨੂੰ ਵੀ ਗਵਾ ਲਿਆ। ਖਬਰਦਾਰ, ਜੇ ਅੱਜ ਸਾਡੇ ਜੀਵਨ 'ਚ ਹਥਿਆਰਾਂ ਦੀ ਕਮੀ ਹੋ ਰਹੀ ਆ, ਕਿਹੜੇ ਹਥਿਆਰਾਂ ਦੀ?
ਜੇ ਪ੍ਰਾਰਥਨਾ ਰੂਪੀ ਹਥਿਆਰਾਂ ਦੀ ਕਮੀ ਹੋ ਰਹੀ ਹੈ ਤਾਂ ਅਸੀਂ ਹਾਰਨ ਦੇ ਲਈ ਤਿਆਰ ਹੋ ਰਹੇ ਹਾਂ। ਅਸੀਂ ਆਪਣੀਆਂ ਆਸ਼ੀਸ਼ਾਂ ਨੂੰ ਗਵਾਉਣ ਦੇ ਲਈ ਤਿਆਰ ਹੋ ਰਹੇ ਹਾਂ। ਪਰਮੇਸ਼ਵਰ ਨੇ ਜੋ ਅਧਿਕਾਰ ਸਾਨੂੰ ਦਿੱਤਾ ਹੈ, ਉਸ ਨੂੰ ਗਵਾਉਣ ਲਈ ਤਿਆਰ ਹੋ ਰਹੇ ਹਾਂ। ਭੈਣੋ ਤੇ ਭਰਾਵੋ, ਮੇਰੇ ਸਾਥੀ ਸੇਵਕੋ, ਮਸੀਹ ਸਮਾਜ, ਮੈਂ ਪੁੱਛਦਾ ਹਾਂ ਕਿ ਅੱਜ ਤੁਹਾਨੂੰ ਵੇਖ ਕੇ ਸ਼ੈਤਾਨ ਡਰ ਜਾਵੇ, ਐਸੀ ਆਤਮਿਕਤਾ ਤੁਹਾਡੇ ਵਿੱਚ ਹੈ? ਜਾਂ ਸ਼ੈਤਾਨ ਨੂੰ ਵੇਖ ਕੇ ਤੁਸੀਂ ਡਰ ਜਾਓ? ਇਹ ਜੀਵਨ ਤੁਹਾਡੇ ਲਈ ਖਤਰਨਾਕ ਆ। ਤੁਹਾਨੂੰ ਨਾਸ਼ ਕਰਨ ਤੋਂ ਪਹਿਲਾਂ ਸ਼ੈਤਾਨ ਤੁਹਾਡੇ ਜੀਵਨ 'ਚ ਕੀ ਕੰਮ ਕਰਦਾ ਹੈ, ਇਸ ਗੱਲ ਦੇ ਬਾਰੇ ਤੁਸੀਂ ਜਾਣਦੇ ਹੋ? ਤੁਹਾਨੂੰ ਨਾਸ਼ ਕਰਨ ਤੋਂ ਪਹਿਲਾਂ ਸ਼ੈਤਾਨ ਕੀ ਕਰਦਾ ਹੈ ਜਾਣਦੇ ਹੋ? ਵਚਨ ਦੇ ਪ੍ਰਤੀ ਤੁਹਾਡਾ ਧਿਆਨ ਹਟਾ ਦਿੰਦਾ ਹੈ। ਤੁਹਾਨੂੰ ਨਾਸ਼ ਕਰਨ ਤੋਂ ਪਹਿਲਾਂ ਸ਼ੈਤਾਨ ਕੀ ਕਰਦਾ ਹੈ ਜਾਣਦੇ ਹੋ? ਤੁਹਾਡੇ ਵਿੱਚ ਆਤਮਿਕਤਾ ਰਹਿਣ ਨਹੀਂ ਦਿੰਦਾ। ਜੇਕਰ ਤੁਸੀਂ ਅੱਜ ਆਪਣੀ ਆਤਮਿਕਤਾ ਗਵਾ ਚੁੱਕੇ ਹੋ ਤਾਂ ਜੇ ਪ੍ਰਾਰਥਨਾ ਦੀ ਕਮੀ ਹੈ ਜਾਂ ਵਚਨ ਨੂੰ ਪੜ੍ਹਨ ਦੀ ਕਮੀ ਹੈ, ਸ਼ੈਤਾਨ ਤੁਹਾਡੇ ਉੱਪਰ ਹਮਲਾ ਕਰਨ ਜਾ ਰਿਹਾ ਹੈ। ਕਿਹੜੇ ਪਾਸਿਓਂ ਤੁਹਾਡੇ ਤੇ ਹਮਲਾ ਕਰੇਗਾ ਇਹ ਨਹੀਂ ਪਤਾ, ਪਰ ਜ਼ਰੂਰ ਉਹ ਤੁਹਾਡੇ ਉੱਪਰ, ਤੁਹਾਡੇ ਪਰਿਵਾਰ ਤੇ ਹਮਲਾ ਕਰਨ ਜਾਏਗਾ। ਜੇ ਚਾਹੁੰਦੇ ਹੋ ਇਹ ਨਾ ਹੋਵੇ ਤਾਂ ਅੱਜ ਹੀ ਆਪਣੀ ਜਗ੍ਹਾ ਤੇ ਗੋਡੇ ਟੇਕ ਕੇ ਪ੍ਰਭੂ ਦੀ ਹਜ਼ੂਰੀ 'ਚ ਕੀ ਤੁਸੀਂ ਪ੍ਰਾਰਥਨਾ ਕਰੋਗੇ? ਆਓ ਆਪਾਂ ਪ੍ਰਾਰਥਨਾ ਕਰੀਏ। ਪਵਿੱਤਰ ਪਰਮੇਸ਼ਵਰ ਪਿਤਾ, ਅੱਜ ਤੁਸੀਂ ਸਾਡੇ ਵਿਚਕਾਰ ਹੋ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਅੱਜ ਤੁਹਾਡਾ ਆਤਮਾ ਸਾਡੇ ਵਿਚਕਾਰ ਹੈ, ਇਸ ਲਈ ਤੁਹਾਨੂੰ ਧੰਨਵਾਦ ਦਿੰਦੇ ਹਾਂ। ਸਾਡੇ ਨਾਲ ਵਚਨ 'ਚੋਂ ਗੱਲਬਾਤ ਕਰਨ ਦੇ ਲਈ ਤੁਹਾਡਾ ਧੰਨਵਾਦ ਪਿਤਾ। ਇਸ ਸਮੇਂ ਹਰ ਇੱਕ ਜਨ ਨੂੰ ਪਿਤਾ ਆਪਣੀ ਆਤਮਿਕਤਾ ਸੱਚਾਈ ਤੇ ਵਚਨ ਦੇ ਨਾਲ ਭਰਨ ਦੇ ਲਈ ਧੰਨਵਾਦ। ਸਾਡੀਆਂ ਕਮੀਆਂ ਸਾਨੂੰ ਵਿਖਾਓ। ਸਭ ਤੋਂ ਕੀਮਤੀ ਪ੍ਰਾਰਥਨਾ ਹੈ। ਪ੍ਰਾਰਥਨਾ ਤੋਂ ਬਿਨਾਂ, ਸਹਾਇਤਾ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਕਰ ਸਕਦੇ। ਪਿਤਾ, ਅਸੀਂ ਮੰਗਦੇ ਹਾਂ ਗੋਡਿਆਂ ਤੇ ਆ ਕੇ ਅੱਗੇ ਵਧਣ ਦਾ ਅਨੁਗ੍ਰਹਿ, ਗੋਡਿਆਂ ਤੇ ਆ ਕੇ ਤਰੱਕੀ ਕਰਨ ਦਾ ਜੀਵਨ ਸਾਨੂੰ ਦੇ ਦਿਓ। ਗੋਡਿਆਂ ਤੇ ਆ ਕੇ ਅਸੀਂ ਸਫਲਤਾ ਵੇਖ ਸਕੀਏ, ਐਸਾ ਜੀਵਨ ਦਿਓ। ਗੋਡਿਆਂ ਤੇ ਆ ਕੇ ਸ਼ੈਤਾਨ ਦੀਆਂ ਯੁਕਤੀਆਂ ਨੂੰ ਨਾਸ਼ ਕਰਨ ਦੀ ਸ਼ਕਤੀ ਸਾਨੂੰ ਦੇ ਦਿਓ। ਗੋਡਿਆਂ ਤੇ ਆ ਕੇ ਆਪਣੇ ਪਰਿਵਾਰ ਨੂੰ ਲਹੂ 'ਚ ਕਵਰ ਕਰ ਸਕੀਏ, ਐਸੀ ਕਿਰਪਾ ਕਰੋ। ਗੋਡਿਆਂ ਤੇ ਆ ਕੇ ਤੁਹਾਡੇ ਗਵਾਹ ਬਣ ਸਕੀਏ, ਤਾਕਤਵਰ ਹਥਿਆਰ ਬਣ ਸਕੀਏ, ਐਸੀ ਕਿਰਪਾ ਕਰੋ। ਗੋਡਿਆਂ ਤੇ ਆ ਕੇ ਤੁਹਾਡੀ ਸੇਵਾ ਕਰ ਸਕੀਏ, ਤੁਹਾਡੀ ਸੇਵਕਾਈ ਕਰ ਸਕੀਏ, ਐਸਾ ਜੀਵਨ ਸਾਨੂੰ ਦੇ ਦਿਓ। ਪ੍ਰਾਰਥਨਾ ਕਰਨ ਵਾਲੇ ਤੋਂ ਇਲਾਵਾ ਸ਼ੈਤਾਨ ਹੋਰ ਕਿਸੇ ਤੋਂ ਨਹੀਂ ਡਰਦਾ। ਅੱਜ ਅਸੀਂ ਜੋ ਵੀ ਹਾਂ, ਇਸ ਲਈ ਪਿਤਾ, ਸਾਨੂੰ ਪ੍ਰਾਰਥਨਾ ਕਰਨ ਦਾ ਆਤਮਾ ਦੇ ਦਿਓ ਪਿਤਾ। ਸਾਡੇ ਸਾਰਿਆਂ ਦੀਆਂ ਪ੍ਰਾਰਥਨਾਵਾਂ ਨੂੰ ਸੁਣ ਕੇ ਅਦਭੁਤ ਉੱਤਰ ਸਾਨੂੰ ਦੇ ਕੇ ਸਾਡੇ ਜੀਵਨ ਨੂੰ ਬਰਕਤ ਦੇਣ ਜਾ ਰਹੇ ਹੋ। ਇਸ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।